ਨਮਸਕਾਰ, ਤੁਸੀਂ ਦੇਖ ਰਹੇ ਹੋ Aapna Punjab 24 ਔਰ ਅੱਜ ਅਸੀਂ ਪਹੁੰਚੇ ਹਾਂ ਪੀਰ ਅਹਿਮਦ ਸ਼ਾਹ ਮੁਲਤਾਨੀ, ਇਹ ਗਿਆਰਵੀਂ ਵਾਲੀ ਸਰਕਾਰ, ਜੋ ਕਿ ਗੜ੍ਹਦੀਵਾਲਾ ਪੁਲਿਸ ਥਾਣੇ ਦੇ ਵਿੱਚ ਅਮ, ਅ, ਮੌਜੂਦ ਹੈ ਔਰ ਇੱਥੇ ਸਾਲਾਨਾ ਤਕਰੀਬਨ ਮੇਲੇ ਜਿਹੜੇ ਆ ਉਹ ਲਗਾਏ ਜਾਂਦੇ ਨੇ। ਸੋ ਅੱਜ ਜੋ ਹੈ ਇਹ ਮੇਲਾ ਇਸ ਵਾਰ ਕਰਨੈਲ ਸਿੰਘ ਕਲਸੀ ਦੀ ਯੋਗ ਅਗਵਾਈ ਹੇਠ ਜਿਹੜਾ ਕਰਵਾਇਆ ਜਾ ਰਿਹਾ ਹੈ ਔਰ ਜਿਸ ਦੇ ਵਿੱਚ ਇਹ ਸਮੂਹ ਜਿਹੜਾ ਪੁਲਿਸ ਅ, ਸਟਾਫ ਆ, ਉਹਨਾਂ ਵੱਲੋਂ ਵੀ ਵਿਸ਼ੇਸ਼ ਯੋਗਦਾਨ ਜਿਹੜਾ ਪਾਇਆ ਜਾ ਰਿਹਾ ਤੇ ਇਲਾਕੇ ਦੀਆਂ ਸੰਗਤਾਂ ਵੱਲੋਂ ਵੀ ਯੋਗਦਾਨ ਪਾਇਆ ਜਾ ਰਿਹਾ। ਸੋ ਹੁਣ ਹੀ ਇੱਥੇ ਕਵਾਲੀਆਂ ਹੋ ਕੇ ਹਟੀਆਂ ਨੇ। ਸੋ ਜਾਣਨਾ ਚਾਹਾਂਗੇ ਅ, ਕਲਸੀ ਸਾਹਿਬ ਤੋਂ ਕਿ ਕੀ ਕਹਿਣਾ ਹੈ ਇਹਨਾਂ ਦਾ। ਹਾਂਜੀ ਕਲਸੀ ਸਾਹਿਬ।
ਹਾਂਜੀ, ਕਰੀਬ ਚਾਰ ਕੁ ਸਾਲ ਤੋਂ ਮੈਂ ਇਸ ਸਥਾਨ ਤੇ ਜੈ ਪੀਰਾਂ ਦੀ ਪੀਰ ਅਹਿਮਦ ਸ਼ਾਹ ਮੁਲਤਾਨੀ ਜੀ ਦੇ ਦਰ ਤੇ ਆਉਂਦਾ ਹਾਂ, ਸਵੇਰੇ ਸ਼ਾਮੀ ਆਉਂਦਾ ਹਾਂ। ਪਹਿਲਾਂ ਇਸ ਦਰਬਾਰ ਤੇ ਮੇਲੇ ਲੱਗਦੇ ਸਨ, ਕਵਾਲੀਆਂ ਲੱਗਦੀਆਂ ਸਨ। ਕਾਫੀ ਸਾਲਾਂ ਤੋਂ ਉਹ ਬੰਦ ਹੋ ਚੁੱਕਾ ਸੀ। ਮੇਰੇ ਦਿਲ ਵਿੱਚ ਇੱਕ ਤਾਂਘ ਸੀ ਕਿ ਇੱਥੇ ਕਵਾਲੀਆਂ ਦਾ ਦਰਬਾਰ ਕਰਾਇਆ ਜਾਵੇ, ਸੰਗਤ ਦੇ ਦਰਸ਼ਨ ਕੀਤੇ ਜਾਣ। ਮੈਂ ਮੁਨਸ਼ੀ ਗਗਨਦੀਪ ਸਿੰਘ ਨਾਲ ਗੱਲ ਕੀਤੀ। ਗਗਨਦੀਪ ਸਿੰਘ ਨੇ ਕਿਹਾ, ਜ਼ਰੂਰ ਜੀ, ਅਸੀਂ ਤੁਹਾਡਾ ਪੂਰਾ ਸਾਥ ਦਿਆਂਗੇ, ਤੁਸੀਂ ਇਹ ਇਹ ਕੰਮ ਕਰਾਓ। ਸੋ ਬਹੁਤ ਹੀ ਸਤਿਕਾਰਯੋਗ ਮੇਰੇ ਪੁਲਿਸ ਕਰਮਚਾਰੀਆਂ ਨਾਲ ਇਸ ਕੰਮ ਵਿੱਚ ਮੇਰਾ ਬਹੁਤ ਸਾਥ ਦਿੱਤਾ। ਦਰਬਾਰ ਵਿੱਚ ਕਵਾਲੀਆਂ ਲੱਗੀਆਂ, ਦਰਬਾਰ ਵਿੱਚ ਸੰਗਤ ਆਈ, ਚਾਹ ਪਕੌੜੇ ਲੰਗਰ ਲੱਗਿਆ। ਹੁਣ ਲੰਗਰ ਰੋਟੀ ਦਾ ਲੰਗਰ ਜਿਹੜਾ ਖਾਣੇ ਦਾ ਲੰਗਰ ਲੱਗ ਰਿਹਾ ਹੈ। ਸੋ ਦਿਲ ਬਹੁਤ ਖੁਸ਼ ਹੈ ਪੀਰਾਂ ਦੇ ਦਰ ਤੇ ਇਹ ਜਿਹੜਾ ਹੈ ਸੇਵਾ ਕਰਕੇ, ਜਿਸ ਵਿੱਚ ਫਰਿਆਦ ਕਰਨ ਕਾਲਾ ਕਾਲਾ ਬਾਬਾ ਸ਼ਾਹ ਜੀ ਜੋ ਅਹ, ਗੱਲੋਵਾਲ ਤੋਂ ਖਾਨਗਾਹ ਦੀ ਸੇਵਾ ਕਰਦੇ ਹਨ, ਉਹ ਉਚੇਚੇ ਤੌਰ ਤੇ ਆਏ। ਮੇਰੇ ਨਾਲ ਸਨ ਮਹਿੰਦਰਪਾਲ ਜੀ, ਜਿਨ੍ਹਾਂ ਨੇ ਬੜਾ ਸਾਥ ਦਿੱਤਾ, ਬਲਵੀਰ ਸਿੰਘ ਜੀ ਨੇ ਜਿਨ੍ਹਾਂ ਨੇ ਬੜਾ ਸਾਥ ਦਿੱਤਾ, ਇਲਾਕਾ ਨਿਵਾਸੀ ਨੇ ਬੜਾ ਸਾਥ ਦਿੱਤਾ, ਵਰਿੰਦਰ ਸਿੰਘ ਮੁੰਡਾ ਉਹਨੇ ਬੜਾ ਸਾਥ ਦਿੱਤਾ, ਸਿੰਦਰਪਾਲ ਸਿੰਘ ਮਾਸਟਰ ਜੀ ਨੇ ਬੜਾ ਸਾਥ ਦਿੱਤਾ ਅਤੇ ਪੂਰੀ ਪੁਲਿਸ ਨੇ ਬਹੁਤ ਸਾਥ ਦਿੱਤਾ। ਇਸ ਦਰਬਾਰ ਤੇ ਸਵੇਰੇ ਚਾਹ ਵੇਲੇ ਐਮਐਲਏ ਜਸਵੀਰ ਰਾਜਾ ਜੀ ਵੀ ਇੱਥੇ ਹਾਜ਼ਰੀ ਲਾ ਚੁੱਕੇ ਹਨ ਆਪਣੀ ਟੀਮ ਦੇ ਨਾਲ, ਚੌਧਰੀ ਰਾਜਵਿੰਦਰ ਰਾਜਾ ਜੀ ਅਤੇ ਹੋਰ ਅਹ, ਨਗਰ ਵਾਸੀ, ਅਹ, ਇਲਾਕਾ ਨਿਵਾਸੀ ਵੀ ਅਤੇ ਨਗਰ ਕੌਂਸਲ ਦੇ ਸਾਰੇ ਕਰਮਚਾਰੀ ਵੀ ਇੱਥੇ ਹਾਜ਼ਰੀ ਲਾ ਚੁੱਕੇ ਹਨ। ਹੁਣ ਸਾਧ ਸੰਗਤ ਇਸ ਦਰਬਾਰ ਤੇ ਲੰਗਰ ਛਕ ਰਹੀ ਹੈ। ਦਿਲ ਬਹੁਤ ਖੁਸ਼ ਹੈ, ਦਿਲ ਬਹੁਤ ਖੁਸ਼ ਹੈ। ਪਰਮਾਤਮਾ ਕਰੇ ਪੀਰ ਪੀਰਾਂ ਦੇ ਦਰ ਤੇ ਇਦਾਂ ਹੀ ਮੇਲੇ ਲੱਗਦੇ ਰਹਿਣ। ਹੇ ਮੈਂ ਅਰਦਾਸ ਕਰਦਾ ਪੀਰਾਂ ਅੱਗੇ, ਇੱਦਾਂ ਸਾਡੇ ਤੇ ਬਲ ਬਖਸ਼ੀਂ, ਸਾਡੇ ਤੇ ਮਿਹਰ ਰੱਖੀਂ, ਹਰ ਸਾਲ ਇਸ ਇਸ ਤਰ੍ਹਾਂ ਮੇਲਾ ਜਿਹੜਾ ਹੈ ਕਰਾਉਂਦੇ ਜਾਈਏ। ਜੈ ਪੀਰਾਂ ਦੀ, ਜੈ ਪੀਰਾਂ।
ਸੋ ਇਹ ਸਨ ਕਰਨੈਲ ਸਿੰਘ ਕਾਸੀ ਜੀ, ਜਿਨ੍ਹਾਂ ਨੇ ਕਿ ਅੱਜ ਜੋ ਮੇਲਾ ਕਰਵਾਇਆ ਜਾ ਰਿਹਾ ਉਸ ਦੇ ਸੰਬੰਧੀ ਜਾਣਕਾਰੀ ਦਿੱਤੀ ਹੈ ਤੇ ਇਸੇ ਤਰ੍ਹਾਂ ਮੇਲੇ ਲੱਗਦੇ ਰਹਿਣ, ਇਹ ਕਹਿਣਾ ਹੈ ਕਰਨੈਲ ਸਿੰਘ ਕਾਸੀ ਦਾ। ਮੈਂ ਹਰਦਿੰਦਰ ਦੀਪਕ, ਕੈਮਰਾ ਪਰਸਨ ਜੋਤ ਗੜ੍ਹਦੀਵਾਲਾ ਦੇ ਨਾਲ, Aapna Punjab twenty.